ਵਾਟਰ ਕੂਲਰ ਇੱਥੇ ਪੀਣ ਵਾਲੇ, ਜੇ ਇਹਨਾਂ ਦੇ ਵਿੱਚ ਆਪਾਂ ਚੈੱਕ ਕੀਤਾ ਜਾਵੇ ਔਰ ਪਾਣੀ ਤੁਸੀਂ ਦੇਖੋ, ਜਿਹੜੀ ਇਹ ਸਮੱਸਿਆ ਬੜੀ ਹੀ ਵੱਡੀ ਆ, ਕਿਉਂਕਿ ਇਕੱਲਾ ਪੀਣ ਵਾਲਾ ਪਾਣੀ ਹੋਵੇ, ਵਾਸ਼ਰੂਮਾਂ ਨੂੰ ਜਾਣ ਵਾਲਾ ਪਾਣੀ ਹੋਵੇ, ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਗੰਦਗੀ ਇੱਥੇ ਪਈ ਹੋਈ ਹੈ। ਕਿਤੇ ਪਾਣੀ ਨਹੀਂ ਹੈਗਾ। ਇੱਧਰ ਥੱਲੇ ਦੇਖੋ ਕਿਵੇਂ ਇੱਥੇ ਕੋਈ ਸਫਾਈ ਨਹੀਂ, ਕੁਛ ਨਹੀਂ। ਔਰ ਟਾਈਲਾਂ ਦਾ ਹਾਲ ਦੇਖ ਲਓ, ਕਿਤੇ ਪਾਣੀ ਨਹੀਂ ਹੈ। ਕਿਤੇ ਬੂੰਦ ਆ ਰਿਹਾ, ਕਿਤੇ ਦੋ ਬੂੰਦ ਆ ਰਿਹਾ, ਸਿਰਫ ਇੱਕ ਦੇ ਵਿੱਚ ਆ ਰਿਹਾ ਪਾਣੀ ਮੇਰੇ ਹਿਸਾਬ ਨਾਲ। ਉਹ ਵੀ ਦੇਖੋ ਖੁੱਲਾ ਪਿਆ, ਕਿਉਂ? ਕਿਉਂਕਿ ਕਰੰਟ ਵਗੈਰਾ ਵੀ ਲੱਗ ਸਕਦਾ।
ਪਾਣੀ ਨਹੀਂ ਆਉਂਦਾ ਉੱਤੇ।
ਤੇ ਵਾਸ਼ਰੂਮਾਂ 'ਚ ਨਹੀਂ ਆ ਰਿਹਾ ਕਿ ਕਿਤੇ ਵੀ ਆ ਰਿਹਾ?
ਕਿਤੇ ਵੀ ਨਹੀਂ ਆਉਂਦਾ ਪਾਣੀ।
ਤੁਸੀਂ ਪੁੱਛਿਆ ਪੁੱਛਿਆ ਨਹੀਂ ਕਿਸੇ ਨੂੰ ਵੀ ਪਾਣੀ ਨਹੀਂ ਭਾਈ ਆ ਰਿਹਾ?
ਨਹੀਂ, ਉਹ ਕਹਿੰਦੇ ਉੱਤੋਂ ਖਰਾਬ ਹੋਈ ਆ।
ਥੱਲਿਓਂ ਵੀ ਖਰਾਬ ਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਡੀ ਸਮੈਲ ਆ ਰਹੀ ਆ, ਤੁਸੀਂ ਬਲੀਵ ਨਹੀਂ ਕਰ ਸਕਦੇ। ਅਸੀਂ ਮੂੰਹ ਤੇ ਮਤਲਬ ਹੱਥ ਵੀ ਰੱਖ ਲਈਏ, ਮਾਸਕ ਵੀ ਲਾ ਲਈਏ, ਤਾਂ ਵੀ ਸੇਮ। ਔਰ ਆਹ ਇੱਥੋਂ ਦਾ ਜਿਹੜਾ ਗਾਰਬੇਜ ਬਿਨ ਹੈ, ਔਰ ਤੁਸੀਂ ਦੇਖ ਸਕਦੇ ਹੋ ਇਹ ਨਾਰਮਲੀ ਗਵਰਨਮੈਂਟ ਕਹਿੰਦੀ ਹੈ ਵੀ ਬੜਾ ਸੈਂਸਿਟਿਵ ਹੁੰਦੇ ਨੇ ਇਹ ਚੀਜ਼ਾਂ, ਕਿਉਂਕਿ ਸਰਿੰਜਾਂ ਵਗੈਰਾ ਸਿੱਟੀਆਂ ਹੁੰਦੀਆਂ, ਕੁਛ ਹੋਰ ਆ, ਪਰ ਇੱਥੇ ਤਾਂ ਕੁਛ ਹੋਰ ਹੀ ਸਿਸਟਮ ਲੱਗ ਰਿਹਾ ਜੀ। ਇਹਦੇ ਨਾਲ ਤਾਂ ਮੇਰੇ ਖਿਆਲ ਕੂੜਾ ਘਰ ਚੰਗਾ ਹੁੰਦਾ। ਮੈਂ ਇੱਥੇ ਤੁਹਾਨੂੰ ਟੂਟੀ ਚਲਾ ਕੇ ਵੀ ਦਿਖਾਉਣਾ ਚਾਹੁੰਦਾ, ਕੋਈ ਇੱਥੇ ਦੇਖੋ ਪਾਣੀ ਨਹੀਂ। ਕੋਈ ਇਹ ਨਹੀਂ ਵੀ ਅਗਲਾ ਵੈਸੇ ਹੀ ਕਹਿ ਦਿੰਦਾ ਵੀ ਜੀ ਵੈਸੇ ਹੀ ਕਹਿ ਰਹੇ ਨੇ, ਕਿਸੇ ਵੀ ਟੈਪ 'ਚ ਵਿੱਚ ਪਾਣੀ ਨਹੀਂ।
ਇੱਥੇ ਸਵੇਰ ਤੋਂ ਟੋਇਲਟਾਂ ਵਿੱਚ ਪਾਣੀ ਨਹੀਂ ਹੈਗਾ, ਵਾਟਰ ਕੂਲਰ 'ਚ ਲੱਗੇ ਇਹਨਾਂ 'ਚ ਵੀ ਪਾਣੀ ਨਹੀਂ ਹੈਗਾ। ਜੇ ਬੰਦੇ ਨੇ ਕਿਸੇ ਐਮਰਜੈਂਸੀ ਵਿੱਚ ਅਗਰ ਜਾਣਾ ਹੋਏਗਾ ਤਾਂ ਉਹ ਹੱਥ ਵਾਸ਼ ਕਿੱਥੇ ਕਰੂਗਾ? ਪੀਣ ਵਾਲੀ ਦੀ ਵੀ ਸੁਵਿਧਾ ਤੁਸੀਂ ਵੇਖ ਹੀ ਲਈ ਹੋਏਗੀ।
ਬੜੀ ਹੀ ਹੈਰਾਨੀਜਨਕ ਗੱਲ ਹੈ ਇਹ।
ਬਹੁਤ ਜ਼ਿਆਦਾ ਜੀ, ਸਰਕਾਰੀ ਹਸਪੀਟਲ ਵਿੱਚ ਵੀ ਇੱਦਾਂ ਦੇ ਕੰਮ ਹੈ।
ਪਾਣੀ ਮੈਂ ਇਹੋ ਇੱਦਾਂ ਚੱਲਣ ਡਿਆ ਮਾੜਾ ਮੋਟਾ ਜੀ, ਬਾਥਰੂਮਾਂ 'ਚ ਵੀ ਪਾਣੀ ਹੈ ਨਹੀਂ।
ਉੱਥੇ ਵੀ ਬਹੁਤ ਜ਼ਿਆਦਾ ਸਟਾਫ ਮੈਂਬਰ ਤੇ ਜਾ ਹੀ ਨਹੀਂ ਨਾ ਸਕਦਾ ਅੰਦਰ, ਪੇਸ਼ੈਂਟਾਂ ਨੂੰ ਤਾਂ ਮਜਬੂਰੀ ਨੂੰ ਜਾਣਾ ਪੈਣਾ ਤੇ ਬਹੁਤ ਹੀ ਜ਼ਿਆਦਾ ਮਾੜਾ ਹਾਲ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੁਰਦਾਸਪੁਰ ਮੌਜੂਦ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਦੇਖਦੇ ਹੋ ਸਰਕਾਰੀ ਸਿਵਲ ਹਸਪੀਟਲ ਆ, ਔਰ ਮੇਰੇ ਨਾਲ ਕੁਝ ਇੱਥੇ ਮਰੀਜ਼ ਨੇ, ਉਹਨਾਂ ਦੇ ਰਿਲੇਟਿਵ ਨੇ। ਸੋ ਕੀ ਨਾਮ ਹੈ ਜੀ ਤੁਹਾਡਾ, ਕੀ ਸਮੱਸਿਆ ਆ ਰਹੀ ਹੈ ਜੀ?
ਸਰ ਮੇਰਾ ਨਾਮ ਰਵੀ ਕੁਮਾਰ ਹੈ ਜੀ। ਸਰ ਇੱਥੇ ਸਵੇਰ ਤੋਂ ਟੋਇਲਟਾਂ ਵਿੱਚ ਪਾਣੀ ਨਹੀਂ ਹੈਗਾ, ਜਿਹੜੇ ਪਲੱਸ ਜਿਹੜੇ ਆਪਣੇ ਕੀ ਨਾਂ ਲੱਗੇ ਆ, ਜਿਹੜੇ ਵਾਟਰ ਕੂਲਰ 'ਚ ਲੱਗੇ ਆ, ਇਹਨਾਂ 'ਚ ਵੀ ਪਾਣੀ ਨਹੀਂ ਹੈਗਾ।
ਨਹੀਂ, ਇਹ ਤੁਸੀਂ ਅੱਜ ਹੀ ਸਮੱਸਿਆ ਦੇਖੀ ਕਿ ਪਹਿਲਾਂ ਵੀ ਦੇਖੀ ਹੈ ਕਦੇ?
ਨਹੀਂ ਸਰ, ਮੈਂ ਤਾਂ ਫਸਟ ਟਾਈਮ ਆਇਆ ਇੱਥੇ।
ਅੱਛਾ ਜੀ,
ਮੈਨੂੰ ਲੱਗਦਾ ਵੀ ਪਹਿਲਾਂ ਵੀ ਹੁੰਦੀ ਹੋਏਗੀ, ਜਿਹੜੀ ਅੱਜ ਹੋਈ ਆ ਪਹਿਲਾਂ ਵੀ ਹੋ ਸਕਦੀ ਹੈ।
ਮਤਲਬ ਨਾ ਪੀਣ ਨੂੰ, ਨਾ ਧੋਣ ਨੂੰ, ਨਾ ਕੁਛ ਹੋਰ, ਨਾ ਕਿਤੇ ਹੋਰ।
ਨਾ ਫਲਾ ਨਾ ਫਲਾ ਨਹੀਂ ਨਹੀਂ ਹੈ ਜੀ।
ਤੇ ਫਿਰ ਇਹ ਤੁਸੀਂ ਕਿਸੇ ਨੂੰ ਪੁੱਛਿਆ ਪੁੱਛਿਆ ਨਹੀਂ ਵੀ ਭਾਈ ਪਾਣੀ ਕਿਉਂ ਨਹੀਂ ਆ ਰਿਹਾ?
ਨਹੀਂ ਸਰ, ਆਪਾਂ ਨਹੀਂ ਕੀਤੇ, ਆਪਾਂ ਥੋੜ੍ਹੇ ਐਮਰਜੈਂਸੀ ਸੀ, ਸਾਨੂੰ ਥੋੜ੍ਹਾ ਹੈਗਾ ਸੀ ਅਤੇ ਉੱਥੇ ਕੋਈ ਸਟਾਫ ਮੈਂਬਰ ਵੀ ਨਹੀਂ ਜਿਹਨੂੰ ਪੁੱਛਣਾ ਸੀਗਾ, ਮਤਲਬ ਸਫਾਈ ਵਾਲਾ ਜਿੱਦਾਂ ਕੋਈ ਹੁੰਦਾ ਹੋ ਸਕਦਾ ਕੋਈ।
ਪੁੱਛਣਾ। ਹਾਂ ਹਾਂ ਹਾਂ, ਪਰ ਤੁਹਾਨੂੰ ਲੱਗਦਾ ਨਹੀਂ ਹੈਰਾਨੀ ਦੀ ਗੱਲ ਨਹੀਂ ਵੀ ਇਹ ਇੱਕ ਸਿਵਲ ਹਸਪੀਟਲ ਆ, ਵੀ ਇੱਥੇ ਪਾਣੀ ਹੈ ਨਹੀਂ ਤਾਂ ਫਿਰ ਦੱਸੋ।
ਨਹੀਂ ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਉਂਕਿ ਜੇ ਬੰਦੇ ਨੇ ਕਿਸੇ ਐਮਰਜੈਂਸੀ ਵਿੱਚ ਅਗਰ ਜਾਣਾ ਹੋਏਗਾ ਤਾਂ ਉਹ ਹੱਥ ਵਾਸ਼ ਕਿੱਥੇ ਕਰੂਗਾ?
ਹਾਂ ਹੂੰ, ਕਿਉਂਕਿ
ਪੀਣ ਵਾ ਪੀਣ ਵਾਲੀ ਦੀ ਵੀ ਸੁਵਿਧਾ ਤੁਸੀਂ ਵੇਖ ਹੀ ਲਈ ਹੋਏਗੀ, ਪੀਣ ਵਾਲਾ ਪਾਣੀ ਵੀ ਨਹੀਂ ਹੈਗਾ ਇੱਥੇ।
ਹਾਂ ਪੀਣ ਵਾਲਾ ਪਾਣੀ ਵੀ ਨਹੀਂ ਹੈਗਾ।
ਹਾਂਜੀ ਹਾਂਜੀ।
ਤੇ ਇੱਥੇ ਤੁਹਾਨੂੰ ਫਿਰ ਮੁੱਲ, ਜਿਵੇਂ ਉਹ ਦੇਖੋ ਮੁੱਲ ਲੈ ਕੇ ਵੀ ਪਾਣੀ ਜਾ ਰਿਹਾ, ਮੈਨੂੰ ਲੱਗਦਾ ਮੁੱਲ ਹੀ ਲੈ ਕੇ ਖਰੀਦਣ।
ਹਾਂ ਸਰ, ਇਹ ਲਾਗੇ ਕੈਂਟੀਨ ਹੈਗੀ ਹੈ, ਇਹਦੇ ਵਿੱਚੋਂ ਦੋ ਵਾਰੀ ਪਾਣੀ ਤੇ ਇੱਥੋਂ ਲੈ ਕੇ ਮਤਲਬ ਪੀਤਾ ਆ।
ਹਾਂ ਹਾਂ,
ਰੋਟੀ ਖਾਣ ਦੇ ਬਹਾਨੇ ਲਾ ਲਓ ਤੁਸੀਂ, ਕਿੱਦਾਂ ਵੀ ਲਾ ਲਓ, ਚਾਹ ਪੀਣ ਦੇ।
ਮੈਂ ਸਮਝ ਗਿਆ ਤੁਹਾਡੀ। ਹਾਂ ਹਾਂ
ਹਾਂਜੀ ਹਾਂਜੀ, ਕਿਉਂਕਿ ਇੱਦਾਂ ਤਾਂ ਉਹਨਾਂ ਨੇ ਵੀ ਨਹੀਂ ਪਾਣੀ ਦੇਣਾ, ਉਹਨਾਂ ਦਾ ਵੀ ਮੁੱਲ ਦਾ ਹੋ ਸਕਦਾ ਹੈ।
ਹਾਂ, ਮੈਂ ਸਮਝ ਗਿਆ ਤੁਹਾਡੀ ਗੱਲ। ਮਤਲਬ ਬੜੀ ਹੀ ਹੈਰਾਨੀਜਨਕ ਗੱਲ ਹੈ ਇਹ।
ਹਾਂਜੀ, ਬਹੁਤ ਜ਼ਿਆਦਾ ਜੀ, ਸਰਕਾਰੀ ਹਸਪੀਟਲ ਵਿੱਚ ਵੀ ਇੱਦਾਂ ਦੇ ਕੰਮ ਹੈ।
ਧੰਨਵਾਦ ਜੀ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਵਾਟਰ ਕੂਲਰ ਇੱਥੇ ਪੀਣ ਵਾਲੇ, ਜੇ ਇਹਨਾਂ ਦੇ ਵਿੱਚ ਆਪਾਂ ਚੈੱਕ ਕੀਤਾ ਜਾਵੇ ਔਰ ਪਾਣੀ ਤੁਸੀਂ ਦੇਖੋ, ਜਿਹੜੀ ਇਹ ਸਮੱਸਿਆ ਬੜੀ ਹੀ ਵੱਡੀ ਆ, ਕਿਉਂਕਿ ਇਕੱਲਾ ਪੀਣ ਵਾਲਾ ਪਾਣੀ ਹੋਵੇ, ਵਾਸ਼ਰੂਮਾਂ ਨੂੰ ਜਾਣ ਵਾਲਾ ਪਾਣੀ ਹੋਵੇ, ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੀ ਗੰਦਗੀ ਇੱਥੇ ਪਈ ਹੋਈ ਹੈ।
ਓਕੇ sir, thank.
ਔਰ ਜੇ ਪਾਣੀ ਹੋਵੇ ਤਾਂ ਸ਼ਾਇਦ ਮਾੜੀ ਮੋਟੀ ਸਫਾਈ ਵੀ ਮਰਕ ਕਰ ਲੈਂਦਾ ਬੰਦਾ, ਪਰ ਇਹ ਸਰਕਾਰੀ ਹਸਪੀਟਲ ਹੈ ਅਤੇ ਸਰਕਾਰੀ ਹਸਪੀਟਲਾਂ ਦੇ ਹਾਲ ਦੇਖ ਲਓ। ਔਰ ਇਹ ਆਰ ਓ ਸਿਸਟਮ ਜਿਹਨੂੰ ਕਹਿ ਦਈਏ ਆਪਾਂ ਲਾਇਆ ਹੁੰਦਾ ਵੀ ਸਾਫ਼ ਪਾਣੀ, ਸ਼ੁੱਧ ਪਾਣੀ ਪੀਣ ਨੂੰ, ਅਤੇ ਇੱਥੇ ਆਹ ਦੇਖ ਲਓ ਟੂਟੀਆਂ ਦਾ ਹਾਲ ਅਤੇ ਥੱਲੇ ਗੰਦਗੀ ਦੇਖੋ, ਕਿਤੇ ਪਾਣੀ ਨਹੀਂ ਹੈਗਾ। ਇੱਧਰ ਥੱਲੇ ਦੇਖੋ ਕਿਵੇਂ ਇੱਥੇ ਕੋਈ ਸਫਾਈ ਨਹੀਂ, ਕੁਛ ਨਹੀਂ। ਔਰ ਟਾਈਲਾਂ ਦਾ ਹਾਲ ਦੇਖ ਲਓ, ਕਿਤੇ ਪਾਣੀ ਨਹੀਂ ਹੈ, ਕਿਤੇ ਬੂੰਦ ਆ ਰਿਹਾ, ਕਿਤੇ ਦੋ ਬੂੰਦ ਆ ਰਿਹਾ, ਸਿਰਫ ਇੱਕ ਦੇ ਵਿੱਚ ਆ ਰਿਹਾ ਪਾਣੀ ਮੇਰੇ ਹਿਸਾਬ ਨਾਲ, ਉਹ ਵੀ ਦੇਖੋ ਖੁੱਲ੍ਹਾ ਪਿਆ। ਕਿਉਂ? ਕਿਉਂਕਿ ਕਰੰਟ ਵਗੈਰਾ ਵੀ ਲੱਗ ਸਕਦਾ। ਇਹ ਵੀ ਬੜੀ ਹੀ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਸਾਰਾ ਕੁਛ ਉਹਦਾ ਟੀਨ ਦਾ ਔਰ ਲੋਹੇ ਦਾ ਇਹ। ਔਰ ਮੇਰੇ ਹਿਸਾਬ ਨਾਲ ਇੱਥੇ ਜਿਹੜਾ ਪਾਣੀ ਮਾੜਾ ਮੋਟਾ ਕੁਛ ਆ ਰਿਹਾ, ਪਰ ਉਹ ਵੀ ਬੜੀ ਹੀ ਇਹ ਜਿਹੜੀ ਸਾਫ਼ ਲਿਖਿਆ ਵੀ ਹੋਇਆ ਤੁਸੀਂ ਦੇਖੋ ਪੀਣ ਵਾਲਾ ਪਾਣੀ, ਅਤੇ ਪੀਣ ਵਾਲਾ ਪਾਣੀ ਪੀਣਾ ਕਿੱਥੇ ਆ ਲੋਕਾਂ ਨੇ? ਤੁਸੀਂ ਇਹ ਦੇਖੋ, ਇਹੀ ਧੋਣ ਨੂੰ, ਇਹੀ ਪੀਣ ਨੂੰ, ਇਹੀ ਖਾਣ ਨੂੰ, ਬਹੁਤ ਹੀ ਇਹ ਬੜੀ ਜਿਹੜੀ ਮੰਦਭਾਗੀ ਇਹ ਗੱਲ ਹੈ। ਕਿਉਂਕਿ ਹੁਣ ਅਸੀਂ ਇਸ ਸੰਬੰਧ ਦੇ ਵਿੱਚ ਸੀਨੀਅਰ ਜਿਹੜੇ ਡਾਕਟਰ ਉਹਨਾਂ ਨਾਲ ਵੀ, ਐਸ ਐਮ ਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹ ਕੀ ਕਹਿੰਦੇ ਨੇ। ਪਰ ਮਰੀਜ਼ਾਂ ਦਾ ਤੁਸੀਂ ਦੇਖ ਹੀ ਲਿਆ, ਹੋਰ ਵੀ ਮਰੀਜ਼ਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਤੁਸੀਂ ਕਿੰਨੀ ਦੇਰ ਹੋ ਗਈ ਜੀ ਤੁਹਾਨੂੰ ਇੱਥੇ?
ਮੈਂ ਕੱਲ੍ਹ ਦਾ ਆਉਣ ਡਿਆ।
ਜਿਹੜੀ ਇਹ ਗੱਲ ਮੈਂ ਇੱਕ ਭਾਈ ਸਾਹਿਬ ਦੱਸ ਰਹੇ ਸੀ ਕਿ ਪਾਣੀ ਵਾਕਈ ਹੈ ਨਹੀਂ ਜਿੱਥੇ?
ਪਾਣੀ ਮੈਂ ਇਹੋ ਇੱਦਾਂ ਚੱਲਣ ਡਿਆ ਮਾੜਾ ਮੋਟਾ ਜੀ।
ਹਾਂਜੀ,
ਬਾਥਰੂਮਾਂ 'ਚ ਵੀ ਪਾਣੀ ਹੈ ਨਹੀਂ।
ਮਤਲਬ ਦੋ ਦਿਨ ਹੋ ਗਏ।
ਹਾਂਜੀ।
ਤੇ ਤੁਸੀਂ ਕਿਸੇ ਆਫੀਸਰ ਨੂੰ, ਕਿਸੇ ਡਾਕਟਰ ਨੂੰ, ਕਿਸੇ ਸੀਨੀਅਰ ਨੂੰ, ਕਿਸੇ ਨੂੰ ਨਹੀਂ ਪੁੱਛਿਆ ਵੀ ਭਾਈ ਪਾਣੀ ਕਿਉਂ ਨਹੀਂ ਆਉਂਦਾ?
ਨਹੀਂ ਨਹੀਂ, ਅਸੀਂ ਨਹੀਂ ਕਿਸੇ ਨੂੰ ਪੁੱਛਿਆ।
ਹਾਂਜੀ,
ਮੈਂ ਬਾਥਰੂਮ ਕਰਨ ਗਿਆ, ਹੁਣ ਵੀ ਉੱਥੇ ਪਾਣੀ ਹੈ ਨਹੀਂ। ਦੋ ਵਾਰੀ ਮੈਂ ਗਿਆ ਤਾਂ ਪਾਣੀ ਹੈ ਹੀ ਨਹੀਂ ਉੱਥੇ। ਆ ਸਵੇਰੇ ਮੈਂ ਕੀਤਾ ਬਾਥਰੂਮ, ਹੁਣ ਫਿਰ ਕਰਨ ਗਿਆ, ਪਾਣੀ ਹੈ ਨਹੀਂ ਉੱਥੇ। ਹੱਥ ਮੈਂ ਧੋਣ ਇੱਥੋਂ ਆਇਆ ਦੋ ਵਾਰੀ।
ਤੇ ਜੇ ਆਪਾਂ ਨੂੰ ਪਾਣੀ ਪੀਣ ਦੀ ਲੋੜ ਪਵੇ ਫਿਰ ਤੁਸੀਂ ਮੁੱਲ ਲੈ ਕੇ ਪੀਓਗੇ?
ਮੁੱਲ ਲੈ ਕੇ ਪੀਣ ਡੇ ਸਾਰੇ ਇੱਥੇ। ਸੀਟਾਂ ਹੀ ਟੁੱਟੀਆਂ ਅੰਦਰ ਪਈਆਂ, ਜਿੱਥੇ ਲੋਕਾਂ ਫਲੱਸ਼ ਕਰਨੀ। ਮੈਨੂੰ ਤੇ ਮੈਨੂੰ ਦੋ ਦਿਨ ਹੋ ਗਏ, ਜਿਹੜੇ ਰਹਿੰਦੇ ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ?
ਮਰੀਜ਼ਾਂ ਦਾ ਮਤਲਬ ਬਹੁਤ ਹੀ ਮਾੜਾ ਹਾਲ।
ਬਹੁਤ ਹਾਲ ਹੂੰ।
ਠੀਕ ਆ ਜੀ, ਸੋ ਪੁੱਛਦੇ ਹਾਂ ਹੋਰ, ਤੁਸੀਂ ਵੀ ਇੱਥੋਂ ਹੀ ਹੋ ਬਾਈ ਜੀ?
ਹਾਂਜੀ ਹਾਂਜੀ।
ਤੇ ਤੁਹਾਨੂੰ ਵੀ ਇਹ ਸਮੱਸਿਆ ਆਈ ਆ?
ਅਤੇ ਹੁਣ ਤਾਂ ਅਸੀਂ ਓ ਪੀ ਡੀ 'ਚ ਆਏ ਹਾਂ ਅਤੇ ਥੋੜ੍ਹੀ ਦੇਰ ਪਹਿਲਾਂ ਤੁਸੀਂ ਖੁਦ ਦੇਖ ਸਕਦੇ ਜੇ ਵੀ ਇਹ ਤਾਂ ਫੇਰ ਵੀ ਪੀਣ ਵਾਲਾ ਪਾਣੀ ਅਤੇ ਵਾਸ਼ਰੂਮ ਦਾ ਕੀ ਹਾਲ ਹੋਇਆ ਪਿਆ।
ਅੱਛਾ ਜੀ। ਹਾਂ ਹਾਂ ਹੂੰ
ਅਤੇ ਇੱਥੇ ਵੀ ਸਰਕਾਰੀ ਹੋਸਪਿਟਲ, ਗੁਰੂ ਨਾਨਕ ਹੋਸਪਿਟਲ ਮੈਂ ਵੀਹ ਦਿਨ ਰਿਹਾ ਵਾਂ, ਉੱਥੇ ਵੀ ਬਹੁਤ ਜ਼ਿਆਦਾ ਸਟਾਫ ਮੈਂਬਰ ਤਾਂ ਜਾ ਹੀ ਨਹੀਂ ਨਾ ਸਕਦਾ ਅੰਦਰ, ਅਤੇ ਪੇਸ਼ੈਂਟਾਂ ਨੂੰ ਤਾਂ ਮਜਬੂਰੀ ਨੂੰ ਜਾਣਾ ਪੈਣਾ, ਅਤੇ ਬਹੁਤ ਹੀ ਜ਼ਿਆਦਾ ਮਾੜਾ ਹਾਲ ਆ ਕਹਿ ਸਕਦੇ ਆਪਾਂ ਵਾਸ਼ਰੂਮ ਦਾ।
ਹੂੰ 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 ਨਹੀਂ, ਪਰ ਤੁਸੀਂ ਕਿਸੇ ਨੂੰ ਪੁੱਛਿਆ ਦੱਸਿਆ ਨਹੀਂ ਵੀ ਭਾਈ ਕੋਈ ਜਿਵੇਂ ਸਟਾਫ ਆ, ਕੋਈ ਨਰਸ ਹੈ, ਕੋਈ ਡਾਕਟਰ ਹੈ, ਵੀ ਭਾਈ ਇਹ ਕਿਸ ਤਰ੍ਹਾਂ ਦੇ ਹਾਲ ਹੋ ਰਿਹਾ, ਵੀ ਮਰੀਜ਼ ਨੂੰ ਜੇ ਪਾਣੀ ਦੀ ਲੋੜ ਹੈ ਐਮਰਜੈਂਸੀ ਜਾਂ ਵਾਸ਼ਰੂਮ ਜਾਣਾ ਤਾਂ ਕਿੱਦਾਂ ਸਰਵਾਈਵ ਕਰੇਗਾ?
ਅਤੇ
ਕੀ ਕੋਈ ਕਿਸੇ ਦਾ ਜਵਾਬ ਜਵੂਬ ਕੋਈ?
ਜਵਾਬ ਕੋਈ ਨੈਗੇਟਿਵ ਹੀ ਹੈ ਸਾਰੇ ਵੀ ਆਪਾਂ ਕੀ ਕਰ ਸਕਦੇ ਹਾਂ, ਉੱਤੇ ਹੋਰ ਕਿਸੇ ਨੂੰ ਦੱਸੋ ਇੱਧਰ, ਮੇਰਾ ਇਹ ਕੰਮ ਨਹੀਂ ਹੈ, ਇਹੋ ਕਹਿਣਾ ਇਹਨਾਂ ਨੇ ਵੀ ਮੇਰਾ ਕੰਮ ਨਹੀਂ।
ਮਤਲਬ ਐਂ ਤਾਂ ਫਿਰ ਪੱਲਾ ਝਾੜਨਾ ਕੁਝ ਬਣਨਾ ਨਹੀਂ, ਫਿਰ ਸਮੱਸਿਆ ਦਾ ਹੱਲ ਕਿਵੇਂ ਕਰਦੇ ਹੋ? ਪਾਣੀ ਫਿਰ ਮੁੱਲ ਖਰੀਦਦੇ ਹੋ?
ਬਿਲਕੁਲ ਮੁੱਲ ਹੀ ਖਰੀਦਣਾ ਪੈਣਾ।
ਇੱਦਾਂ ਹੀ ਤੁਹਾਡੇ ਸਾਹਮਣੇ ਹੀ ਹੈ, ਬਾਕੀ ਤੁਸੀਂ ਹਾਲ ਵੇਖ ਸਕਦੇ ਜੇ। ਪੀਣ ਵਾਲੇ ਦਾ ਪਾਣੀ ਦਾ ਬਾਹਰ ਹੀ ਇਹ ਹਾਲ ਤੇ ਅੰਦਰ ਹਸਪੀਟਲ ਦੇ ਵਾਸ਼ਰੂਮ ਦਾ ਕੀ ਹਾਲ ਹੋਏਗਾ, ਇਹ ਤੁਸੀਂ ਆਪ ਦੇਖ ਸਕਦੇ ਹੋ।
ਮੈਂ ਕੈਮਰਾਮੈਨ ਨੂੰ ਫੇਰ ਕਹੂੰਗਾ ਇੱਕ ਵਾਰੀ, ਜਿਹੜੀਆਂ ਨਾਲੀਆਂ ਨੇ ਦੇਖੋ ਕਿਸ ਤਰੀਕੇ ਨਾਲ, ਜਿਵੇਂ ਉਹ ਇਹਨਾਂ ਨੇ ਭਾਈ ਸਾਹਿਬ ਨੇ ਕਿਹਾ ਵੀ ਜੇ ਪੀਣ ਵਾਲੇ ਪਾਣੀ ਦੀ ਜਗ੍ਹਾ ਦਾ ਹਾਲ ਹੈ ਤੇ ਸੋਚੋ ਵਾਸ਼ਰੂਮਾਂ ਦਾ ਕੀ ਹਾਲ ਹੋਏਗਾ। ਔਰ ਵਾਕਈ ਇਹ ਬੜੀ ਹੀ ਗੰਭੀਰ ਆਪਣੇ ਸਥਿਤੀ ਔਰ ਜਿਹੜੀਆਂ ਬਹੁਤ ਹੀ ਨਾਜ਼ੁਕ ਇੱਥੇ ਜਿਹੜੀਆਂ ਚੀਜ਼ਾਂ ਸੈਂਸਿਟਿਵ ਲੋਕ ਕਿਉਂਕਿ ਬਿਮਾਰ ਨੇ, ਔਰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਮਲੇਰੀਆ ਡੇਂਗੂ ਚੱਲ ਰਿਹਾ, ਉਹਦੀ ਵਜ੍ਹਾ ਨਾਲ ਬੜੇ ਹੀ ਸੈਂਸਿਟਿਵ ਇਸ਼ੂ ਆ ਜਾਂਦੇ ਆ ਮਾੜੀ ਮਾੜੀ ਮੋਟੀਆਂ ਨਾਲ ਤਾਂ, ਪਰ ਜੇ ਇਸ ਤਰ੍ਹਾਂ ਦੀ ਗੰਦਗੀ ਹੈ ਤੇ ਮੱਛਰ ਮੱਖੀ ਆਮ ਹੀ ਆਪਣੇ ਹੋਣਾ ਇੱਥੇ, ਫਿਰ ਡੇਂਗੂ ਤੋਂ ਆਪਾਂ ਬਚਣ ਥੋੜ੍ਹੀ ਆਏ ਹਾਂ ਇੱਥੇ, ਤਾਂ ਆਪਾਂ ਡੇਂਗੂ ਐਕਚੁਅਲ ਹੋਰ ਕਰਾਉਣ ਆਏ ਹਾਂ। ਔਰ ਪੁੱਛਦੇ ਹਾਂ ਜੀ ਸੰਬੰਧਿਤ ਜਿਹੜੇ ਕਰਮਚਾਰੀ ਉਹਨਾਂ ਤੋਂ ਵੀ ਕੀ ਇੱਥੋਂ ਦੀ ਜਿਹੜੀ ਮੌਜੂਦਾ ਸਥਿਤੀ ਆ ਔਰ ਕਿਉਂ ਇਸ ਤਰੀਕੇ ਨਾਲ ਜਿਹੜੀ ਇਹ ਘਟਨਾ ਵਾਪਰ ਰਹੀ ਹੈ। ਸੋ ਪੁੱਛਦੇ ਹਾਂ ਜੀ ਉਹਨਾਂ ਨੂੰ। ਇਹਨੂੰ ਕੀ ਗੱਲ, ਉੱਤੇ ਪਾਣੀ ਪੂਰੀ ਹੈ ਨਹੀਂ?
ਪਾ ਪਾਣੀ ਨਹੀਂ ਆਉਂਦਾ ਉੱਤੇ।
ਉੱਤੇ ਨਹੀਂ, ਵਾਸ਼ਰੂਮਾਂ 'ਚ ਨਹੀਂ ਆ ਰਿਹਾ ਕਿ ਕਿਤੇ ਵੀ ਨਹੀਂ ਆ ਰਿਹਾ?
ਕਿਤੇ ਵੀ ਨਹੀਂ ਆਉਂਦਾ ਪਾਣੀ।
ਤੁਸੀਂ ਪੁੱਛਿਆ ਪੁੱਛਿਆ ਨਹੀਂ ਕਿਸੇ ਨੂੰ ਵੀ ਪਾਣੀ ਨਹੀਂ ਭਾਈ ਆ ਰਿਹਾ?
ਨਹੀਂ, ਉਹ ਕਹਿੰਦੇ ਉੱਤੋਂ ਖਰਾਬ ਹੋਈ ਆ।
ਥੱਲਿਓਂ ਵੀ ਖਰਾਬ ਹੀ ਹੈ।
ਥੱਲੇ ਵੀ ਖਰਾਬ ਹੀ ਆ, ਉੱਪਰ।
ਤੁਸੀਂ ਮਰੀਜ਼ ਆ ਤੁਹਾਡਾ ਕੋਈ ਦਾਖਲ ਇੱਥੇ?
ਹਾਂਜੀ, ਮੇਰੀ ਕੁੜੀ ਦਾਖਲ ਕਰਾਈ ਇੱਥੇ।
ਕਿੰਨੇ ਦਿਨ ਹੋ ਗਏ ਜੀ?
ਦੋ ਦਿਨ ਹੋ ਗਏ।
ਦੋ ਦਿਨਾਂ ਦੇ ਪਾਣੀ ਹੈ ਨਹੀਂ
ਨਹੀਂ, ਅੱਜ ਹੀ ਹੈ ਨਹੀਂ, ਸਵੇਰ ਤੋਂ ਹੀ।
ਸਵੇਰ ਤੋਂ।
ਹਾਂਜੀ।
ਤੁਸੀਂ ਕਿਤੇ ਡਾਕਟਰ ਵਗੈਰਾ ਕਿਸੇ ਨੂੰ ਨਹੀਂ ਕਿਹਾ?
ਨਹੀਂ, ਅਸੀਂ ਕਿਹਨੂੰ ਨਹੀਂ ਕਿਹਾ।
ਮੈਂ ਕਿਹਾ ਕਈ ਵਾਰੀ ਬੰਦਾ ਕਹਿ ਲੈਂਦਾ ਵੀ ਭਾਈ ਪਾਣੀ ਕਿਉਂ ਨਹੀਂ ਆਉਂਦਾ ਤਾਂ ਕਾਹ ਤੋਂ।
ਪਤਾ ਨਹੀਂ, ਕਹਿੰਦੇ ਉਹ ਖਰਾਬ ਹੋਇਆ ਪੰਪ ਪਿੱਛੋਂ।
ਸੋ ਸੋ ਤੁਸੀਂ ਦੇਖਦੇ ਹੋ ਇਸ ਵਕਤ ਅਸੀਂ ਜਿਹੜੇ ਵਾਸ਼ਰੂਮ ਆ ਜੀ, ਬਾਥਰੂਮ ਨੰਬਰ ਗਿਆਰਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਉੱਤੇ ਦਿਖਾਵੇ, ਔਰ ਥੱਲੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਲੋਕਾਂ ਨੇ ਹੁਣ ਇਹ ਆਪ ਮੁਹਾਰੇ ਬੋਤਲਾਂ 'ਚ ਲਿਆ ਕੇ ਸਿੱਟਿਆ ਜਾਂ ਕਿਵੇਂ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਐਡੀ ਸਮੈਲ ਆ ਰਹੀ ਆ, ਤੁਸੀਂ ਬਲੀਵ ਨਹੀਂ ਕਰ ਸਕਦੇ। ਅਸੀਂ ਮੂੰਹ ਤੇ ਮਤਲਬ ਹੱਥ ਵੀ ਰੱਖ ਲਈਏ, ਮਾਸਕ ਵੀ ਲਾ ਲਈਏ ਤਾਂ ਵੀ ਸੇਮ। ਔਰ ਆਹ ਇੱਥੋਂ ਦਾ ਜਿਹੜਾ ਗਾਰਬੇਜ ਬਿਨ ਹੈ, ਔਰ ਤੁਸੀਂ ਦੇਖ ਸਕਦੇ ਹੋ ਇਹ ਨਾਰਮਲੀ ਗਵਰਨਮੈਂਟ ਕਹਿੰਦੀ ਹੈ ਵੀ ਬੜਾ ਸੈਂਸਿਟਿਵ ਹੁੰਦੇ ਨੇ ਇਹ ਚੀਜ਼ਾਂ, ਕਿਉਂਕਿ ਸਰਿੰਜਾਂ ਵਗੈਰਾ ਸਿੱਟੀਆਂ ਹੁੰਦੀਆਂ, ਕੁਛ ਹੋਰ ਆ, ਪਰ ਇੱਥੇ ਤਾਂ ਕੁਛ ਹੋਰ ਹੀ ਸਿਸਟਮ ਲੱਗ ਰਿਹਾ ਜੀ। ਇਹਦੇ ਨਾਲ ਤਾਂ ਮੇਰੇ ਖਿਆਲ ਜਿਹੜਾ ਕੂੜਾ ਘਰ ਚੰਗਾ ਹੁੰਦਾ ਮੇਰੇ ਹਿਸਾਬ ਨਾਲ। ਔਰ ਇਹ ਸਿਵਲ ਹਸਪੀਟਲ ਹੈ, ਔਰ ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਬੋਤਲਾਂ ਆ ਦਿਖਾਓ ਰਾਹੁਲ ਜੀ, ਦੇਖੋ ਪਾਣੀ ਦੀਆਂ ਬੋਤਲਾਂ ਕਿਵੇਂ ਗੰਦਗੀ ਇੱਥੇ ਪਈ ਹੈ। ਤੁਸੀਂ ਸੋਚ ਸਕਦੇ ਹੋ ਵੀ ਇੱਥੇ ਕੋਈ ਆ ਕੇ ਵਾਸ਼ਰੂਮ ਜਾਂ ਮੂੰਹ ਵੀ ਧੋ ਸਕਦਾ, ਬਰੱਸ਼ ਵੀ ਕਰ ਸਕਦਾ, ਕਿਉਂਕਿ ਜਿਹੜਾ ਮਰੀਜ਼ਾਂ ਨਾਲ ਆਇਆ ਕੋਈ ਗਰੀਬ ਗੁਰਬਾ ਕੋਈ ਹੋਰ, ਉਹ ਕਿਸ ਤਰੀਕੇ ਨਾਲ ਸਰਵਾਈਵ ਕਰੇਗਾ। ਮੈਂ ਇੱਥੇ ਤੁਹਾਨੂੰ ਟੂਟੀ ਚਲਾ ਕੇ ਵੀ ਦਿਖਾਉਣਾ ਚਾਹੁੰਦਾ, ਕੋਈ ਇੱਥੇ ਦੇਖੋ ਪਾਣੀ ਨਹੀਂ, ਕੋਈ ਇਹ ਨਹੀਂ ਵੀ ਅਗਲਾ ਵੈਸੇ ਹੀ ਕਹਿ ਦਿੰਦਾ ਵੀ ਜੀ ਵੈਸੇ ਹੀ ਕਹਿ ਰਹੇ ਨੇ, ਕਿਸੇ ਵੀ ਟੈਪ 'ਚ ਵਿੱਚ ਪਾਣੀ ਨਹੀਂ ਹੈ। ਇਸੇ ਕਰਕੇ ਇੱਥੇ ਜਿਹੜੀਆਂ ਬੋਤਲਾਂ ਲਿਆਂਦੀਆਂ ਉਹਨਾਂ ਦੀ ਵਜ੍ਹਾ ਨਾਲ ਹੀ ਥੱਲੇ ਜਿਹੜਾ ਪਾਣੀ ਆ। ਔਰ ਗੰਦਗੀ ਦੇਖੋ ਕਿਸ ਤਰੀਕੇ ਨਾਲ। ਇਹ ਸਿਵਲ ਹਸਪੀਟਲ ਦੇ ਜਿਹੜੇ ਉੱਪਰ ਮੇਨ ਵਾਰਡ ਨੇ, ਜਿੱਥੇ ਜਿਹਨੇ ਆਪਾਂ ਆਈ ਸੀ ਯੂ ਕਹਿ ਦਿੰਦੇ ਆ ਜਾਂ ਜਨਰਲ ਵਾਰਡ ਨੇ, ਉਹਨਾਂ ਦੇ ਵਾਸ਼ਰੂਮਾਂ ਦਾ ਹਾਲ ਹੈ। ਔਰ ਔਰ ਇਹ ਉਹ ਕਹਿੰਦੇ ਵੀ ਇੱਕ ਵਾਸ਼ਰੂਮ ਨਹੀਂ, ਔਰ ਇੱਕ ਦੋ ਮਰੀਜ਼ ਐਸੇ ਆਏ ਨੇ ਔਰ ਤੁਸੀਂ ਦੇਖੋ ਫੀਮੇਲ ਵਾਸ਼ਰੂਮ ਆ ਔਰ ਇੱਥੇ ਤਾਂ ਤਾਲਾ ਹੀ ਲੱਗਿਆ ਹੋਇਆ। ਉੱਤੇ ਦੇਖੋ, ਉੱਤੇ ਦਿਖਾਓ ਬਈ ਇਹ ਫੀਮੇਲ ਵਾਸ਼ਰੂਮ, ਜਨਾਨਾ ਬਾਥਰੂਮ, ਔਰ ਉਹਨੂੰ ਇਹਨਾਂ ਨੇ ਤਾਲਾ ਹੀ ਲਾਇਆ ਹੋਇਆ, ਕਿਉਂਕਿ ਜਿਹੜੇ ਨਰਸਿਸ ਨੇ, ਡਾਕਟਰ ਨੇ, ਜ਼ਿਆਦਾਤਰ ਮੇਰੇ ਖਿਆਲ ਲੇਡੀ ਸਟਾਫ ਆ, ਉਹਦੀ ਵਜ੍ਹਾ ਨਾਲ ਸ਼ਾਇਦ ਵੀ ਲਾਇਆ ਹੋਵੇ ਵੀ ਗੰਦਗੀ ਨਾ ਪਵੇ। ਪਰ ਇਸ ਤਰੀਕੇ ਦਾ ਜਿਹੜਾ ਵਿਵਹਾਰ ਆ ਬਹੁਤ ਹੀ ਗਲਤ ਹੈ ਮਰੀਜ਼ਾਂ ਨਾਲ। ਔਰ ਮੈਂ ਇਹਨਾਂ ਨੂੰ ਕਹੂੰਗਾ ਵੀ ਇੱਥੇ ਦਿਖਾਇਆ ਜਾਵੇ, ਉੱਤੇ ਚਾਈਲਡ ਵਾਰਡ, ਚਿਲਡਰਨ ਵਾਰਡ, ਬੱਚਿਆਂ ਦਾ ਵਾਰਡ ਬਿਲਕੁਲ ਨਾਲ, ਔਰ ਐਸ ਐਨ ਸੀ ਯੂ ਬਿਲਕੁਲ ਸਾਹਮਣੇ, ਔਰ ਉਹਦੇ ਨਾਲ ਹੀ ਨਰਸਿੰਗ ਸਟੇਸ਼ਨ ਲਿਖਿਆ ਹੋਇਆ, ਜਨਰਲ ਵਾਰਡ, ਮਤਲਬ ਸਾਰੇ ਵਾਰਡ ਇੱਥੇ ਹੀ ਆ। ਔਰ ਉਸ ਵਾਰਡ ਦੇ ਵਿੱਚ ਜਿੱਥੇ ਚਾਰ ਵਾਰਡ, ਖਾਸ ਕਰਕੇ ਬੱਚਿਆਂ ਦਾ N S C U ward ਆ, ਜਿਹਨੂੰ ਆਪਾਂ ਆਈ ਸੀ you ward type ਕਹਿ ਦਿੰਦੇ ਆ, ਤੇ ਉਹਦੇ ਵਿੱਚ ਉਹਦੇ ਵਾਸ਼ਰੂਮ ਦੀ ਇਹ ਜਦੋਂ ਪ੍ਰੋਬਲਮ ਆ ਰਹੀ ਹੈ, ਸੋਚੋ ਵੀ ਆਮ ਵਾਸ਼ਰੂਮ ਜਾਂ ਥੱਲੇ ਜਨਤਾ ਦਾ ਕੀ ਹਾਲ ਹੁੰਦਾ ਹੋਵੇਗਾ ਔਰ ਕਿਸ ਤਰੀਕੇ ਨਾਲ ਉਹਨਾਂ ਨੂੰ ਇਸ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਹੋ, ਕਿਉਂਕਿ ਤੁਹਾਨੂੰ ਪਤਾ ਵਾਸ਼ਰੂਮ ਜਾਣਾ ਅਤੇ ਆਪਣੇ ਟੋਇਲਟ ਜਾਣਾ, ਪੀਣ ਵਾਲਾ ਪਾਣੀ, ਇਹ ਤਾਂ ਸਾਡੀ ਰੋਜ਼ਮੱਰਾ ਦੀ, ਇਹ ਤਾਂ ਸਾਡੀ ਡੇਲੀ ਜਿਹੜੀ ਜ਼ਰੂਰਤ ਹੈ, ਸਾਡੇ ਸਰੀਰ ਨੂੰ ਇਹਦੀ ਜ਼ਰੂਰਤ ਹਰ ਟਾਈਮ ਪੈਂਦੀ ਰਹਿੰਦੀ ਹੈ। ਸੋ ਕਰਦੇ ਹਾਂ ਜੀ ਇਸ ਸੰਬੰਧ S M S S M O ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਸੁਣਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਅਗਲੇ। ਸੋ ਇਸ ਵਕਤ ਅਸੀਂ ਜਿਹੜੇ ਗੁਰਦਾਸਪੁਰ ਦੇ ਐਸ ਐਮ ਓ ਆ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਬੰਧਕ ਬਲਾਕ ਆ ਜੀ ਔਰ S M O staff room, ਉਹਨਾਂ ਨੂੰ ਪੁੱਛਦੇ ਹਾਂ। ਸੋ ਸਰ, ਅਸੀਂ ਰੂਟੀਨ ਦੇ ਵਿੱਚ ਵੈਸੇ ਹੀ ਇੱਥੇ ਇੱਕ ਚੱਕਰ ਮਾਰਨ ਆਏ ਸੀ ਤੇ ਪਰ ਮਰੀਜ਼ਾਂ ਦੀ ਜਿਹੜੀਆਂ ਸਮੱਸਿਆਵਾਂ ਇਹ ਆ ਰਹੀਆਂ ਵੀ ਪਾਣੀ ਹੈ ਨਹੀਂ, ਦੋ ਦਿਨ ਹੋ ਗਏ, ਔਰ ਵਾਸ਼ਰੂਮਾਂ ਦਾ ਅਸੀਂ ਉੱਤੇ ਹਾਲ ਦੇਖ ਕੇ ਆਏ, ਜਿੱਥੇ ਚਿਲਡਰਨ ਵਾਰਡ ਹੈ, ਐਨ ਐਸ ਵਾਰਡ ਹੈ, ਸਾਰੇ ਉੱਥੇ ਇੰਨਾ ਕੁ ਜਾਣੀ ਦੀ ਬੁਰਾ ਹਾਲ ਹੈ, ਲੋਕ ਪਾਣੀ ਬਾਹਰੋਂ ਖਰੀਦਣ ਲਈ ਮਜਬੂਰ ਨੇ। ਪੀਣ ਵਾਲਾ ਪਾਣੀ ਤਾਂ ਚਲੋ ਆਪਾਂ ਲੈ ਲੈਂਦੇ ਹਾਂ, ਕੋਈ ਐਡੀ ਕੋਈ ਨਾਟ ਅ ਬਿਗ ਡੀਲ, ਹਾਲਾਂਕਿ ਜਾਣੀ ਦੀ ਉੱਥੇ ਵੀ ਬਹੁਤ ਬੁਰਾ ਹਾਲ ਆ, ਪਰ ਵਾਸ਼ਰੂਮਾਂ ਦਾ ਜੋ ਹਾਲ ਆ ਇਹਦੇ ਨਾਲੋਂ ਮੇਰੇ ਹਿਸਾਬ ਨਾਲ ਜਿਹੜਾ ਕੂੜੇ ਘਰ ਦੇ ਕੂੜਾਦਾਨ ਉਹ ਵੀ ਚੰਗੇ ਹੁੰਦਾ, ਐਡੀ ਸਮੈਲ ਮਾਰ ਰਹੇ ਹੋ, ਇੰਨਾ ਬੁਰਾ ਹਾਲ ਆ
ਮੈਂ ਦੱਸਦਾ, ਉਹ ਪਾਣੀ ਦਾ ਜਿਹੜਾ ਇੱਥੇ ਕੰਸਟਰਕਸ਼ਨ ਚੱਲਦੀ ਪਈ ਇੱਕ ਬਿਲਡਿੰਗ 'ਚ, ਉਹ ਕਿਸੇ ਠੇਕੇਦਾਰ ਨੇ ਉੱਥੇ ਟੋਇਆ ਪੁੱਟ ਕੇ ਸਾਡੇ ਜਿਹੜੀ ਕੁਛ ਪਾਈਪਸ ਆ ਉਹਨਾਂ ਨੂੰ ਡੈਮੇਜ ਕੀਤਾ।
ਜੀ।
ਅਸੀਂ ਉਹਨਾਂ ਨੂੰ ਸਵੇਰ ਦੇ ਫੋਨ ਮਿਲਾਏ ਨੇ, ਅਸੀਂ ਸਵੇਰ ਦੇ ਉਹਨਾਂ ਦੇ ਨਾਲ ਇਨ ਟੱਚ ਹੈਗੇ ਹਾਂ। ਚਿੱਠੀ ਵੀ ਅਸੀਂ ਹੁਣੇ ਲਿਖ ਕੇ ਹਟੇ ਹਾਂ। ਅਸੀਂ ਇੱਕ ਇੱਕ ਯੂਨਿਟ ਦਾ ਜਿਹੜਾ ਪਾਣੀ ਆ, ਬਾਕੀ ਕਾਫੀ ਮਲਟੀਪਲ ਮੋਟਰਸ ਹੈਗੀ ਨੇ, ਇੱਕ ਜਗ੍ਹਾ ਦਾ ਪਾਣੀ ਥੋੜ੍ਹਾ ਜਿਹਾ ਪ੍ਰੋਬਲਮ ਆ ਰਹੀ ਸਾਨੂੰ।
ਪਰ ਸਰ ਜੇ ਤੁਸੀਂ ਬਾਹਰ ਚੱਲ ਕੇ ਦੇਖੋਗੇ, ਤੁਸੀਂ ਆਪ ਚੈੱਕ ਕਰਵਾ ਲਓ, ਚਾਹੇ ਬਾਅਦ ਚੋਂ ਸਾਡੇ ਨਾਲ ਜਾਣਾ ਸਾਡੇ ਨਾਲ ਜਾ ਵੜੋ, ਜਿੱਥੇ ਪੀਣ ਵਾਲੇ ਪਾਣੀ ਦੇ ਆਪਣੇ ਆਰ ਓ ਸਿਸਟਮ ਵਗੈਰਾ ਲੱਗੇ ਹੋਏ ਆ, ਉੱਥੇ ਵੀ ਸਿਰਫ ਇੱਕ 'ਚ ਪਾਣੀ ਆ ਰਿਹਾ, ਉਹ ਵੀ ਬਹੁਤ ਘੱਟ ਕੁਆਂਟੀਟੀ 'ਚ।
ਹਾਂ, ਇੱਕ ਤੁਹਾਨੂੰ ਦੱਸਿਆ ਨਾ, ਇੱਕ ਇੱਕ ਜਿਹੜਾ ਮੋਟਰ ਦਾ ਡੈਮੇਜ ਹੋਇਆ, ਬਾਕੀ ਸਾਰੀ ਜਿਹੜੀਆਂ ਬਾਕੀ ਮੋਟਰਾਂ ਨੇ ਉਹ ਚੱਲਦੀਆਂ ਪਈਆਂ ਨੇ।
ਨਹੀਂ ਨਹੀਂ, ਉੱਥੇ ਮਤਲਬ ਚਾਰ ਲੱਗੇ ਆ ਜੀ ਆਪਣੇ ਯੂਨਿਟ, ਉਹਨਾਂ ਦੇ ਵਿੱਚੋਂ ਸਿਰਫ ਇੱਕ ਯੂਨਿਟ ਇੱਕ ਟੂਟੀ ਆ ਜਿਹਦੇ 'ਚ ਮਾੜਾ ਮੋਟਾ ਪਾਣੀ ਆ ਰਿਹਾ, ਬਾਕੀ ਸਾਰੇ ਬੰਦ।
ਹਾਂਜੀ, ਹਾਂ, ਉਹ ਜਿਹੜੇ ਜਿਹੜੀ ਮੋਟਰ ਜਿਹੜੇ ਪਾਈਪ ਡੈਮੇਜ ਹੋਏ, ਜਿਹਨੂੰ ਜਿਹਨੂੰ ਸਪਲਾਈ ਕਰ ਰਿਹਾ ਉਸ ਏਰੀਆ ਦਾ ਪਾਣੀ ਇਫੈਕਟਡ ਹੈਗਾ।
ਤੇ ਉੱਪਰ ਸਾਰੇ ਵਾਰਡ ਦੇ ਵਿੱਚ ਵੀ ਸੇਮ ਹੀ ਆ ਜੀ, ਜਿਵੇਂ ਚਿਲਡਰਨ ਵਾਰਡ ਆ ਜਾਂ ਐਨ ਐਸ ਵਾਰਡ ਆ ਜਿਹੜਾ ਉੱਪਰ ਸੇਮ।
ਕਾਫੀ ਏਰੀਆ 'ਚ ਉਹ ਜਿਹੜਾ ਜਿਹੜੀ ਪਾਈਪ ਡੈਮੇਜ ਹੋਈਆਂ ਨੇ, ਉਹ ਕਾਫੀ ਏਰੀਆ ਨੂੰ ਹਸਪੀਟਲ ਨੂੰ ਸਪਲਾਈ ਕਰਦੀ ਹੈ। ਮੈਂ ਸਵੇਰੇ ਉੱਥੇ ਗਿਆ ਸੀ, ਰਾਊਂਡ ਕਰਕੇ ਆਏ ਹਾਂ ਅਸੀਂ। ਅਸੀਂ ਉਹਨੂੰ ਫੋਨ ਵੀ ਕਾਫੀ ਵਾਰੀ ਕੀਤਾ, ਤੇ ਮੋਸਟ ਲਾਈਕਲੀ ਉਹ ਅ, ਹੋ ਜਾਏਗਾ, ਜਲਦੀ ਹੋ ਜਾਏਗਾ।
ਪਰ ਇਹ ਅੱਜ ਦੀ ਗੱਲ ਹੀ ਹੈ ਜੀ?
ਅੱਜ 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 ਸਵੇਰੇ ਸਾਨੂੰ ਪਤਾ ਲੱਗਿਆ।
ਪਰ ਜਿਹੜੇ ਮਰੀਜ਼ ਇੱਥੇ ਆ ਜੀ, ਉਹ ਕਹਿੰਦੇ ਅਸੀਂ ਕੋਈ ਇੱਥੇ ਦੋ ਦਿਨਾਂ ਤੋਂ ਦਾਖਲਾ, ਕੋਈ ਤਿੰਨ ਦਿਨਾਂ ਤੋਂ, ਉਹ ਕਹਿੰਦੇ ਸੇਮ ਹੀ ਕਹਿੰਦੇ। ਹਾਂ
ਨਹੀਂ ਨਹੀਂ, ਕੱਲ੍ਹ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਸੀਗਾ, ਸ- ਅੱਜ ਦੀ ਗੱਲ ਆ। ਅੱਜ ਸਵੇਰੇ ਮੈਨੂੰ ਪਤਾ ਚੱਲਿਆ।
ਹਾਂ, ਨਹੀਂ ਸਾਡੇ ਕੋਲ ਬਾਈਟਾਂ ਨੇ ਜੀ, ਤਾਂ ਕਰਕੇ ਮੈਂ ਕਿਹਾ ਉਹਨਾਂ ਦੇ ਦੋ ਦਿਨ ਹੋ ਗਏ ਤੇ ਮਰੀਜ਼ ਅਫੀਸ਼ੀਅਲ
ਪਰ ਸਾਨੂੰ ਅ, ਟੋਇਆ ਜਿਹੜਾ ਅੱਜ ਅਸੀਂ ਸਵੇਰੇ ਅ, ਦੇਖਿਆ ਸੀਗਾ, ਉਹਨਾਂ ਨੇ ਸ਼ਾਇਦ ਮਿੱਟੀ ਵਗੈਰਾ ਲੈਣ ਲਈ ਉਹ ਟੋਇਆ ਪੁੱਟਿਆ, ਸਾਡੀ ਕੋਈ ਪਰਮਿਸ਼ਨ ਨਹੀਂ ਲਈ ਉਹਨਾਂ ਨੇ, ਕਿਸੇ ਨੂੰ ਕੋਈ ਸਟਾਫ ਨੂੰ ਇਨਫੋਰਮ ਨਹੀਂ ਕੀਤਾ।
ਤੇ ਪਰ ਹੂੰ
ਇਸ ਅਸੀਂ ਹੁਣੇ ਇੱਕ ਡੇਢ ਕੁ ਘੰਟਾ ਪਹਿਲਾਂ ਅਸੀਂ ਚਿੱਠੀ ਲਿਖ ਕੇ ਹਟੇ ਹਾਂ ਅਸੀਂ।
ਪਰ ਇਹਦਾ ਹੱਲ ਕਦੋਂ ਕੁ ਤੱਕ ਕਹਿੰਦੇ ਨੇ ਹੋਵੇ ਸੀ?
ਅਸੀਂ ਉਹਦੇ ਨਾਲ ਇਨ ਟੱਚ ਹੈਗੇ ਹਾਂ, ਅਸੀਂ ਜਲਦੀ ਤੋਂ ਜਲਦੀ ਕਰਵਾ ਦੇਣਾ।
ਤੇ ਜਦ ਤੱਕ ਸਰ ਮਰੀਜ਼ ਆਈ, ਮਤਲਬ ਜਿਹੜਾ ਹੁਣ ਕੋਈ ਗਰੀਬ ਗਰੀਬ ਗੁਰਬਾ।
ਨਹੀਂ, ਉਹ ਇਸ਼ੂ ਨਹੀਂ ਕ੍ਰੀਏਟ, ਇਹ ਇਹ 'ਚ ਸਾਡਾ ਹਸਪੀਟਲ ਦਾ ਕੋਈ ਫਾਲਟ ਨਹੀਂ ਹੈ, ਕਿਸੇ ਸਟਾਫ ਦਾ ਫਾਲਟ ਨਹੀਂ ਹੈ।
ਹਾਂ, ਨਹੀਂ ਨਹੀਂ, ਹਾਂਜੀ,
ਇਹ ਉਹਨਾਂ ਨੇ ਗਲਤ ਬਿਨਾਂ ਕਿਸੇ ਪਰਮਿਸ਼ਨ ਤੋਂ ਉਹਨਾਂ ਨੇ ਜ਼ਮੀਨ ਪੁੱਟ ਲਈ ਹੈ ਤੇ ਉਹਦੇ ਕਰਕੇ ਜਿਹੜਾ ਸਾਰਾ ਇਹ ਪ੍ਰੋਬਲਮ ਇਸ਼ੂ ਕ੍ਰੀਏਟ ਹੋਇਆ।
ਕਿਉਂਕਿ ਜਿਹੜਾ ਸਰ ਤੁਹਾਨੂੰ ਪਤਾ ਇੱਥੇ ਸਰਕਾਰੀ ਹਸਪੀਟਲ ਜ਼ਿਆਦਾਤਰ ਉਹ ਉਹ ਆਪਣੇ ਲੋ ਤਬਕੇ ਦੇ, ਜਿਵੇਂ ਆਪਾਂ ਕਹਿੰਦੇ ਗਰੀਬ ਬੰਦਾ ਜਿਹੜਾ ਆਉਂਦਾ ਵਿਚਾਰਾ, ਜਿਹੜਾ ਕਹਿੰਦਾ ਵੀ ਚੱਲ ਯਾਰ ਮੇਰੇ ਬੱਚਿਆਂ ਦਾ ਇਲਾਜ ਹੋ ਜੇ ਜਾਂ ਮੇਰੇ ਘਰ ਵਾਲੀ ਦਾ, ਜਿਵੇਂ ਵੀ ਆ, ਹੁਣ ਉਹਨਾਂ ਨੂੰ ਵੀ ਵੀਹ ਵੀਹ ਤੀਹ ਰੁਪਏ ਦੀ ਬੋਤਲ ਖਰੀਦਣੀ ਪੈ ਰਹੀ ਹੈ ਜੀ ਕੰਟੀਨ ਚੋਂ। ਉਹ ਫਿਰ
ਅਸੀਂ ਲੱਗੇ ਹੋਏ ਹਾਂ ਨਾ, ਅਸੀਂ ਲੱਗੇ ਹੋਏ ਹਾਂ। ਅਸੀਂ ਉਹ ਦੱਸਿਆ ਨਾ ਬਾਰ-ਬਾਰ, ਅਸੀਂ ਸਵੇਰ ਦੀਆਂ ਦੋ ਸਟਾਫ ਮੈਂ ਉਹਨਾਂ ਦੇ ਪਿੱਛੇ ਲਗਾਏ ਹੋਏ ਆ। ਸਾਡੇ ਮੇਟਰਨ ਮੈਡਮ ਨੇ, ਉਹ ਉਹਨਾਂ ਦੇ ਨਾਲ ਇਨ ਟੱਚ ਨੇ ਤੇ ਉਹ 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 ਤਾਂ ਇਹੀ ਕਹਿ ਰਹੇ ਕਿ ਅਸੀਂ ਜਲਦੀ ਕਰਵਾ ਦਾਂਗੇ। ਅਸੀਂ ਉਹਨਾਂ ਦੇ ਨਾਲ ਹੈਗੇ ਇਨ ਟੱਚ, ਜਲਦੀ ਤੋਂ ਜਲਦੀ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਭੁਪਿੰਦਰ ਗਰੇਵਾਲ ਬੋਲਦਾ ਜੀ, daily post Punjabi news channel ਤੋਂ।
ਹਾਂਜੀ ਹਾਂਜੀ।
ਹਾਂਜੀ ਬਹਿਲ ਸਾਹਿਬ, ਮੈਂ ਨਾ ਇੱਥੇ ਸਿਵਲ ਹਸਪੀਟਲ ਖੜਾ, ਮੈਂ ਤੁਹਾਨੂੰ ਤਾਂ ਕੀਤਾ ਵੀ ਤੁਸੀਂ ਹੈਲਥ ਸਿਸਟਮ ਆਪਣੇ ਕੋਲੇ ਸੀ ਪਹਿਲਾਂ ਕਾਰਪੋਰੇਸ਼ਨ ਦਾ ਪੂਰਾ, ਤੇ ਇੱਥੇ ਨਾ ਹਸਪੀਟਲ 'ਚ ਅਸੀਂ ਆਏ ਕੁਦਰਤੀ ਵੈਸੇ ਹੀ ਇੱਕ ਚੱਕਰ ਲਾਉਣ ਆਏ ਸੀ, ਤੇ ਪਰ ਇੱਥੇ ਮਰੀਜ਼ਾਂ ਦੀਆਂ ਸਮੱਸਿਆ ਇਹਨਾਂ ਪਿਛਲੇ ਦੋ ਦਿਨਾਂ ਤੋਂ ਇੱਥੇ ਪਾਣੀ ਨਹੀਂ ਹੈ ਜੀ ਹਸਪੀਟਲ ਦੇ ਵਿੱਚ, ਤੇ ਉਹ ਵਿਚਾਰੇ ਪਾਣੀ ਬਾਹਰੋਂ ਖਰੀਦਣ ਲਈ ਮਜਬੂਰ ਨੇ।
ਓਕੇ।
ਔਰ ਉੱਤੇ ਤੁਸੀਂ ਸੋਚੋ ਵੀ ਜਿਹੜੇ ਮੇਜਰ ਵਾਰਡ ਨੇ, ਜਿਵੇਂ ਚਿਲਡਰਨ ਵਾਰਡ ਹੋ ਗਿਆ, ਜਿਵੇਂ ਆਪਾਂ ਆਈਸੀਯੂ ਕਹਿੰਦੇ ਨੇ, ਐਨਐਸ ਵਾਰਡ ਇੱਥੇ, ਉਹਦੇ ਵਾਸ਼ਰੂਮ ਦਾ ਐਡਾ ਕੁ ਗੰਦਾ ਹਾਲ ਆ, ਉਹਦੇ ਨਾਲੋਂ ਗਾਰਬੇਜ ਜਿਹੜੇ ਬਿਨ ਹੁੰਦੇ ਨਾ ਉਹ ਚੰਗੇ ਭਰੇ ਹੁੰਦੇ, ਉਹਨਾਂ ਕੋਲੋਂ ਸਮੈਲ ਨਹੀਂ ਆਉਂਦੀ ਜਿੰਨਾ ਉਹ ਵਾਸ਼ਰੂਮਾਂ 'ਚ ਆਉਂਦਾ। ਔਰ
ਮੈਂ ਭਾਜੀ ਮੈਂ ਹੁਣੇ ਹੁਣੇ ਗੱਲ ਕਰਦਾ ਸਾਂ, ਗੱਲ ਕਰਕੇ ਮੈਂ ਆਪ ਗੇੜਾ ਮਾਰ ਕੇ ਦੇਖ ਕੇ ਇਹਨੂੰ ਕਰਵਾਉਣਾ ਪਿਆ।
ਕਿਉਂਕਿ ਐਸਐਮਓ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਇੱਥੇ ਕੋਈ ਕੰਸਟਰਕਸ਼ਨ ਚੱਲ ਰਹੀ ਆ, ਸਾਨੂੰ ਬਿਨਾਂ ਪੁੱਛੇ ਇੱਕ ਟੋਆ ਪੱਟ ਲਿਆ ਜੀ। ਮੈਂ ਕਿਹਾ ਤੁਹਾਨੂੰ ਬਿਨਾਂ ਪੁੱਛੇ? ਕਹਿੰਦੇ ਹਾਂਜੀ। ਕਹਿੰਦੇ ਉਹਨਾਂ ਨੇ ਪਾਈਪਾਂ ਤੋੜਤੀਆਂ। ਮੈਂ ਕਿਹਾ ਜੀ ਇਹ ਤਾਂ ਸਾਰੇ ਆਪਣੇ ਹਸਪਤਾਲ 'ਚ ਹੀ ਨਹੀਂ ਪਾਣੀ ਆ ਰਿਹਾ।
ਮੈਂ ਕਰਦਾ ਸਰ, ਚੰਗਾ ਕੀਤਾ ਤੁਸੀਂ ਧਿਆਨ ਚ ਲਿਆਂਦਾ, ਤੇ ਮੈਂ ਆਪ ਦੇਖ ਕੇ ਤੇ ਸਹੂਲਤ ਕਰਾਉਣਾ, ਠੀਕ ਜੀ, ਕਰਾਉਣਾ ਕਰਾਉਣਾ ਮੈਂ ਕਰਾਉਣਾ।
ਠੀਕ ਹੈ ਬਹਿਲ ਸਾਹਿਬ, ਧੰਨਵਾਦ ਜੀ।
Thank you very much for.
Rajiv ji, आप यहीं लोकल हो के बाहर से हो जी?
मैं चंडीगढ़ से स्पेशली यहाँ पर आया हूँ और अ, मेरी मदर इन लॉ यहाँ पर एडमिट है, लेकिन उनको अ, जो अटेंडेंट है उनको यहाँ पर टॉयलेट में पानी बुनी कुछ नहीं था, तो वो बहुत परेशान थे।
जी।
तो उनको मैं स्पेशली देखने भी आया था। दूसरा, अब उनको लेके जाऊँगा यहाँ से कि पानी ना होने की वजह से, ताकि वो अपना वहाँ पर जाके जो नित्य कर्म समझते हैं आप, नित्य कर्म मतलब जो अपने टॉयलेट्स वगैरह जाना है, तो उसके लिए उनको स्पेशली अब लेके जाऊँगा, फिर वापस लेके आऊँगा।
तो आप चंडीगढ़ से हो, आपको तो पता है चंडीगढ़ में हम कहते रहते हैं, सरकारें बोलती रहती हैं हम ये कर रहे हैं वो कर रहे हैं, चंडीगढ़ में ऐसे हालात आपको लगते हैं भी ऐसे पानी पानी की वजह से भी लोग सर्वाइव कर रहे हैं?
एक्चुअली चंडीगढ़ में तो कंपैरेटिवली फैसिलिटीज़ बहुत अच्छी है, बहुत अच्छी है और हॉस्पिटल्स का हाल भी बहुत अच्छा है।
हाँ, हम्म
एंड मैं अभी देख रहा था कि जब मैं यहाँ पर आकर लाइक जैसे ये सब लगा हुआ है इनके पास भी ये फायर का, मुझे लगता नहीं ये चलता भी होगा ये।
हम्म फायर सिस्टम का जी। जी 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 ये तो ऐसे लगा रहा भी उद्घाटन के लिए छोड़ दिया, उसके बाद मैंने
हाँ, एंड एंड ये पीने का पानी है सर, आप इसको देख रहे हैं, इसकी हालात देखिए आप ज़रा, इसमें कोई मतलब पीने का पानी की वो सामने दिखाई दे रहा है।
जी।
एक हॉस्पिटल के हिसाब से मुझे लगता है कि यहाँ बेटर फैसिलिटीज़ होनी चाहिए, एटलीस्ट पानी तो टॉयलेट्स में होना ही चाहिए कि जो लोग इस्तेमाल करते हैं।
क्योंकि क्योंकि हमने मरीजों से बात की, आप तो खुद समस्या से जूझ रहे हैं, वो यहाँ पे बॉटल खरीद रहे हैं बीस बीस रुपए की, और मान लो हम चलो अच्छे हैं भगवान की दया से हम खरीद सकते हैं, लेकिन कुछ लोग ऐसे होते हैं जिनके पास एक पैसा नहीं होता, वो इसीलिए यहाँ पे आते हैं भी हमारा इलाज हो।
जी बिल्कुल। जी
और आजकल डेंगू आपको पता मलेरिया सब फैल रहा है, तो उनको भी खरीदनी पड़ रही है।
जी
वो रोके मतलब बोल रहे थे भी यार ऐसा हो रहा है, आपको मतलब लग रहा भी ऐसा भी होना चाहिए?
मैं खुद पानी की बॉटल्स देकर आया हूँ ऊपर ख़रीद के, मैं लेता हुआ आया रास्ते से, पानी की बॉटल अभी देकर गया हूँ ऊपर, क्योंकि वो हर बार बार नीचे नहीं आ सकते, जो मदर वो उनको आने जाने में तकलीफ़ है, तकलीफ़ है तो फिर वो बार बार नीचे आएंगे।
जी
जो जो अटेंडेंट भी है वो भी यहाँ यहीं रहते हैं, क्या बोलते हैं, ये जगह है छोटा घुम्मन, वहाँ से, तो उनको फिर पानी पीने का नहीं है, टॉयलेट में पानी नहीं है, तो वो तकलीफ़ वाली स्थिति है।
जी। अच्छा, आप आप यहाँ से उनको लेके जाओगे फिर यहीं पे वापस लेके आओ कहीं और लेके जाओगे?
नहीं, मैं उनको वापस लेके आऊँगा ताकि वो टॉयलेट वगैरह वहाँ पे होके वापस आए, तब तक मैं जी जी
देखो मतलब क्या हालात आ गए। हम इसलिए मरीज को लाते हैं जी यहाँ पे भी मरीज अच्छी तरह उन, उनका इलाज वगैरह हो सके, लेकिन हमको तो इसी में सर्वाइव करना पड़ रहा है भी पहले छोड़ो लेके आओ, इतने में मरीज को अगर कुछ हो जाए।
जी जी बिल्कुल। और मुझे अभी यहाँ से जाना पड़ेगा छोटा घुम्मन, जितना भी डिस्टेंस है, वापस आऊँगा, फिर वापस जाऊँगा, फिर उनको जिस समय ज़रूरत पड़ेगी पानी पुनी, फिर एक्स्ट्रा पानी लेकर आऊँगा, पीने का पानी भी, ताकि उनको मिल जाए।
जी। ਸੋ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਵੱਡੀ ਟੈਂਕੀ ਤੁਸੀਂ ਦੇਖ ਸਕਦੇ ਹੋ ਸਿਵਲ ਹਸਪੀਟਲ ਦੀ ਜਿਹੜੀ ਟੈਂਕੀ ਆ, ਔਰ ਨਾਲ ਹੀ ਮੈਂ ਜੇ ਕੈਮਰਾਮੈਨ ਨੂੰ ਕਹਾਂ ਵੀ ਇਹ ਪਾਣੀ ਦੀ ਉਹ ਕਹਿੰਦੇ ਜਿਹੜਾ ਟੋਆ ਪੱਟਿਆ, ਮੈਨੂੰ ਇਹੀ ਟੋਆ ਲੱਗ ਰਿਹਾ, ਔਰ ਪਰ ਇਸ ਟੋਏ ਦੇ ਵਿੱਚ ਜਿਹੜੀ ਸਮੱਸਿਆ ਮੇਰੇ ਹਿਸਾਬ ਨਾਲ ਹੱਲ ਕਰ ਦਿੱਤੀ ਗਈ ਆ, ਕਿਉਂਕਿ ਥੋੜ੍ਹਾ ਬਹੁਤਾ ਪਾਣੀ ਆ ਰਿਹਾ, ਉਹ ਵੀ ਤੁਹਾਨੂੰ ਕਲੋਜ਼ਅਪ ਕਰਕੇ ਦਿਖਾਵਾਂਗੇ। ਔਰ ਇਹਦੇ ਨਾਲ ਜੇ ਉਹ ਕਹਿੰਦੇ ਨੇ ਵੀ ਐਡੀ ਵੱਡੀ ਸਮੱਸਿਆ, ਕਿਉਂਕਿ ਪਾਣੀ ਦੇ ਵਿੱਚ ਇੱਕ ਤਰੀਕੇ ਦਾ ਸਾਧਨ ਨਹੀਂ ਹੋ ਸਕਦਾ, ਜਿਵੇਂ ਐਸ ਐਮ ਓ ਸਾਹਿਬ ਕਹਿੰਦੇ ਸੀ ਸਾਡੀਆਂ ਜੀ ਤਿੰਨ ਮੋਟਰਾਂ ਨੇ, ਇੱਕ ਨਹੀਂ ਕੰਮ ਕਰ ਰਹੀ, ਦੋ ਕੰਮ ਕਰ ਰਹੀਆਂ ਨੇ, ਔਰ ਮੇਰੇ ਹਿਸਾਬ ਨਾਲ ਇੱਕ ਵੀ ਨਹੀਂ ਕਰ ਰਹੀ, ਕਿਉਂਕਿ ਹਰ ਕੋਈ ਤਰਾਹੀ ਤਰਾਹੀ ਕਰ ਰਿਹਾ, ਔਰ ਪਾਣੀ ਦਾ ਜਿਹੜਾ ਬਹਾਵ ਆ ਉਹ ਵੈਸੇ ਤਰੀਕੇ ਉਸੇ ਤਰੀਕੇ ਨਾਲ ਹੀ ਚੱਲ ਰਿਹਾ, ਚਾਹੇ ਥੋੜ੍ਹਾ ਥੋੜ੍ਹਾ ਹੀ ਨਿਕਲ ਰਿਹਾ, ਪਰ ਪ੍ਰੈਸ਼ਰ ਜ਼ਰੂਰ ਘਟਦਾ ਇਹਦੇ ਨਾਲ, ਪਰ ਇੱਥੇ ਕੋਈ ਕੰਮ ਕਰਦਾ ਮੈਨੂੰ ਨਜ਼ਰ ਨਹੀਂ ਆ ਰਿਹਾ। ਔਰ ਤੁਹਾਨੂੰ ਇੱਕ ਜਗ੍ਹਾ ਹੋਰ ਦਿਖਾਉਂਦੇ ਆ ਜਿੱਥੇ ਵੀ ਗੰਦਗੀ ਦੇ ਢੇਰ, ਮਤਲਬ ਹਸਪੀਟਲ ਦੇ ਵਿੱਚ ਹਸਪੀਟਲ ਦਾ ਹਾਲ ਇਹ ਘੱਟ, ਇਹ ਕੂੜਾਦਾਨ ਮੈਨੂੰ ਜ਼ਿਆਦਾ ਲੱਗ ਰਿਹਾ, ਔਰ ਪਰ ਬਿਲਡਿੰਗਾਂ ਜੇ ਦੇਖਿਆ ਜਾਵੇ ਸਾਰੀਆਂ ਹੀ ਨਵੀਆਂ ਬਣੀਆਂ ਨੇ। ਹੁਣ ਇਹਦਾ ਹੱਲ ਮਿਨਿਸਟਰੀ ਕਰੇਗੀ ਜਾਂ ਚੇਅਰਮੈਨ ਸਾਹਿਬ ਕਰਨਗੇ ਹੈਲਥ ਕਾਰਪੋਰੇਸ਼ਨ ਦੇ, ਜਾਂ ਡਾਕਟਰ ਸਾਹਿਬ ਕਰਨਗੇ, ਤਾਂ ਆਉਣ ਵਾਲਾ ਵਕਤ ਹੀ ਦੱਸੂਗਾ। ਪਰ ਜੋ ਜਿਹੜੀ ਮੌਜੂਦਾ ਜਿਹੜੀ ਸਥਿਤੀ ਹੈ ਉਹ ਇਹੀ ਹੈ ਬਈ ਕਹਿਣ ਦੀਆਂ ਹਾਥੀ ਦੇ ਦੰਦ ਖਾਣ ਦੇ ਹੋਰ ਦਿਖਾਉਣ ਦੇ ਹੋਰ, ਇਹ ਉਹ ਗੱਲ ਹੋ ਰਹੀ ਹੈ, ਕਿਉਂਕਿ ਇਸ ਤਰੀਕੇ ਦੀਆਂ ਸਮੱਸਿਆਵਾਂ ਦੇ ਨਾਲ ਜਿਹੜੇ ਵੱਡੇ ਆਫੀਸਰ ਸਾਹਿਬਾਨ ਆ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੇ ਮਰੀਜ਼ ਹੈ ਉਹਨਾਂ ਦਾ ਬਹੁਤ ਹੀ ਬੁਰਾ ਹਾਲ, ਉਹਨਾਂ ਨੂੰ ਬਹੁਤ ਹੀ ਸਰਵਾਈਵ ਕਰਨਾ ਪੈਂਦਾ, ਕਿਉਂਕਿ ਕੋਈ ਘਰੋਂ ਇਸ ਤਰੀਕੇ ਨਾਲ ਨਹੀਂ ਆਇਆ ਹੁੰਦਾ ਵੀ ਸਾਨੂੰ ਪਾਣੀ ਵੀ ਨਹੀਂ ਨਸੀਬ ਹੋਣਾ। ਔਰ ਜੇ ਇੰਨਾ ਪਤਾ ਹੋਵੇ, ਤੁਸੀਂ ਦੇਖਿਆ ਕਿ ਚੰਡੀਗੜ੍ਹ ਤੋਂ ਆਏ ਨੇ, ਉਹ ਸਪੈਸ਼ਲ ਮਰੀਜ਼ ਨੂੰ ਘਰੇ ਲੈ ਕੇ ਜਾਣਗੇ, ਉਹਨੂੰ ਨਵਾਉਣਗੇ, ਧਵਾਉਣਗੇ, ਫਿਰ ਉਹ ਦੁਬਾਰਾ ਛੱਡ ਕੇ ਜਾਣਗੇ। ਦੇਖੋ ਕਿਆ ਸਥਿਤੀ ਆ ਗਈ ਆ। ਤੇ ਅਸੀਂ ਕਹਿ ਰਹੇ ਹਾਂ ਜੀ ਅਸੀਂ ਇਹਨੂੰ ਕੈਲੀਫ ਕੈਲੀਫੋਰਨੀਆ ਬਣਾਉਣਾ, ਤੇ ਇਹ ਪੰਜਾਬ ਦਾ ਕੀ ਇੰਡੀਆ ਦਾ ਕੈਲੀਫੋਰਨੀਆ, ਇਹ ਪੰਜਾਬ ਸਟੇਟ ਹੈ ਔਰ ਇਹ ਸਿਵਲ ਹਸਪੀਟਲ, ਔਰ ਇਸ ਤਰ੍ਹਾਂ ਦੇ ਇੱਕ ਨਹੀਂ, ਸਾਰੇ ਹੀ ਸਿਵਲ ਹਸਪੀਟਲਾਂ ਦਾ ਮੇਰੇ ਹਿਸਾਬ ਨਾਲ ਇਸ ਤਰੀਕੇ ਦਾ ਹੀ ਲਗਭਗ ਹਾਲ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਪਹਿਲਾਂ ਜਿਵੇਂ ਦੱਸਿਆ ਵੀ ਆਹ ਮੇਨ ਗੇਟ ਐਂਟਰੀ ਆ ਜੀ, ਇੱਧਰ ਹਸਪੀਟਲ ਨੂੰ ਓਪੀਡੀ ਨੂੰ ਰਾਹ ਜਾਂਦਾ, ਔਰ ਇੱਧਰ ਇੱਕ ਨਵੀਂ ਬਿਲਡਿੰਗ ਬਣ ਰਹੀ ਹੈ। ਜਿਵੇਂ ਤੁਹਾਨੂੰ ਪਾਣੀ ਦੀ ਸਮੱਸਿਆ ਦੱਸਿਆ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੇ ਦਿਖਾਵੇ ਵੀ ਇੱਧਰ ਨਵਾਂ ਜਿਹੜਾ ਆਪਣੇ ਇਹਨਾਂ ਦੀ ਨਵੀਂ ਬਿਲਡਿੰਗ ਬਣ ਰਹੀ ਆ, ਔਰ ਉਹਦੇ ਬਿਟਵੀਨ ਤੁਸੀਂ ਦੇਖੋ ਇਹ ਕੂੜੇ ਸਿੱਟਣ ਦੀ ਜਗ੍ਹਾ ਵਾ, ਔਰ ਇੱਥੇ ਸਾਰਾ ਹੀ ਗੰਦਗੀ ਜਿੰਨੀ ਹਸਪੀਟਲ ਦੀ ਆ, ਮਤਲਬ ਚਾਹ ਪਾਣੀ, ਬੋਤਲਾਂ, ਸਰਿੰਜਾਂ, ਮਤਲਬ ਆਪਰੇਸ਼ਨ ਵਾਲੇ ਜਿਹੜਾ ਸਮਾਨ, ਪੱਟੀਆਂ ਵਗੈਰਾ, ਮੇਰੇ ਹਿਸਾਬ ਨਾਲ ਕੋਈ ਐਸੀ ਚੀਜ਼ ਹੀ ਹੈ ਨਹੀਂ ਜਿਹੜੀ ਇੱਥੇ ਹੈ ਨਹੀਂ ਗੀ। ਔਰ ਤੁਸੀਂ ਦੇਖੋ ਵੀ ਇੰਨੀ ਕੁ ਸਮੈਲ ਗੰਦੀ ਆ ਰਹੀ, ਜਿਵੇਂ ਤੁਹਾਨੂੰ ਉੱਤੇ ਵਾਸ਼ਰੂਮਾਂ 'ਚ ਦਿਖਾਇਆ। ਉਹ ਕਹਿੰਦੇ ਫਿਲਹਾਲ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਔਰ ਇਸੇ ਤਰੀਕੇ ਨਾਲ ਹੀ ਐਸਐਮਓ ਸਾਹਿਬ ਨੇ ਕਿਹਾ ਵੀ ਸਾਨੂੰ ਜਾਣਕਾਰੀ ਕੋਈ ਨਹੀਂ, ਸਾਡਾ ਇਹਦੇ 'ਚ ਕਸੂਰ ਕੋਈ ਨਹੀਂ, ਸਾਨੂੰ ਬਿਨਾਂ ਪੁੱਛਿਆ ਇੱਕ ਟੋਆ ਪੱਟ ਦਿੱਤਾ ਜਾਂਦਾ, ਉਹਦੇ 'ਚ ਪਾਈਪਾਂ ਤੋੜ ਦਿੱਤੀਆਂ ਜਾਂਦੀਆਂ। ਜਦ ਕਿ ਜੇ ਦੇਖਿਆ ਜਾਵੇ ਵੀ ਸਰਕਾਰੀ ਜਿੰਨੇ ਵੀ ਅਦਾਰੇ ਆ ਉਹਦੇ 'ਚ ਬਿਨਾਂ ਪੁੱਛੇ, ਬਿਨਾਂ ਪ੍ਰੋਟੋਕੋਲ ਦੇ, ਬਿਨਾਂ ਇੱਕ ਲਿਖਾ ਪੜ੍ਹੀ ਦੇ ਇੱਕ ਵੀ ਇੱਟ ਨਹੀਂ ਪੱਟੀ ਜਾ ਸਕਦੀ। ਇਹ ਕਹਿੰਦੇ ਸਾਡੀਆਂ ਪਾਈਪਾਂ ਪੱਟ ਕੇ ਸਾਨੂੰ ਬਿਨਾਂ ਦੱਸੇ ਪਾਈਪਾਂ ਪੱਟਤੀਆਂ ਔਰ ਮਰੀਜ਼ ਸਾਡੇ ਜਿਹੜੇ ਸਫਰ ਕਰ ਰਹੇ ਇਸ ਇਸ ਤਰੀਕੇ ਦਾ, ਉਹ ਪਾਣੀ ਖਰੀਦਣ ਲਈ ਮਜਬੂਰ ਆ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਜਾਂ ਜਾਂਚ ਦਾ ਵਿਸ਼ਾ ਵੀ ਕਿਉਂ ਇਸ ਤਰੀਕੇ ਨਾਲ ਕੀਤਾ ਜਾਂਦਾ, ਪਰ ਇਹ ਬਹੁਤ ਹੀ ਮੰਦਭਾਗੀ ਇੱਕ ਗੱਲ ਆ ਵੀ ਜਿਹਦੇ ਵਿੱਚ ਮਰੀਜ਼ ਸਫਰ ਕਰ ਰਹੇ ਨੇ ਔਰ ਅਫਸਰ ਸਾਹਿਬਾਨ ਆਪਣੀਆਂ ਕੁਰਸੀਆਂ ਤੇ ਬਹਿ ਕੇ ਸਿਰਫ ਇੰਨੇ ਕੀ ਜਵਾਬ ਦੇ ਰਿਹਾ, ਸਾਨੂੰ ਬਿਨਾਂ ਪੁੱਛੇ ਇਹ ਚੀਜ਼ ਕਰ ਦਿੱਤੀ ਗਈ ਹੈ। ਸੋ ਦੇਖਦੇ ਹਾਂ ਜੀ ਅਗਲੀ ਅਪਡੇਟ ਕੀ ਹੋਏਗੀ। ਫਿਲਹਾਲ ਦੇ ਲਈ ਇੰਨਾ ਹੀ। ਮੇਰੇ ਸਹਿਯੋਗੀ ਰਾਹੁਲ ਦੇ ਨਾਲ Bhupinder Grewal, daily post Punjabi, civil hospital Gurdaspur.